ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੌਹਰ ਸਿੰਘ ਸਾਹਿਬ ਜੀ ਸਮੂਹ ਸ਼ਹੀਦ ਸਿੰਘ ਫੌਜਾਂ ਤੇਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਆਦ ਨਿਰੰਝਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤਾਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਦਾਤਿਆਂ ਦਾ ਦਾਤਾ ਸਤਿਗੁਰੂ ਹੈ ਮਹਾਰਾਜ ਨੂੰ ਜਿਨ੍ਹਾਂ ਨੇ ਵੀ ਸਲਾਹਣਾ ਕੀਤਾ ਹੈ ਜਪਣਾ ਕੀਤਾ ਹੈ ਖਾਲਸਾ ਜੀ ਤਿਨਾਂ ਦੀਆਂ ਸਾਰੀਆਂ ਮੁਸ਼ਕਲਾਂ ਚਿੰਤਾ ਝੂਰੇ ਮਹਾਰਾਜ ਨੇ ਦੂਰ ਕੀਤੇ ਹਨ ਸੋ ਆਪਣੇ ਸਤਿਗੁਰਾਂ ਤੋਂ ਵਾਰਨੇ ਬਲਹਾਰਨੇ ਜਾਣਾ ਚਾਹੀਦਾ ਕਿਉਂਕਿ ਗੁਰੂ ਮਹਾਰਾਜ ਤੋਂ ਬਿਨਾਂ ਸੱਚੇ ਪਾਸ਼ਾ ਮਹਾਰਾਜ ਤੋਂ ਬਿਨਾਂ ਹੋਰ ਖਾਲਸਾ ਜੀ ਕੋਈ ਵੀ ਸਹਾਇਕ ਨਹੀਂ ਬਣਦਾ ਇਹ ਜਿਹੜਾ ਝੂਠਿਆਂ ਦਾ ਸੰਸਾਰ ਹੈ ਸੰਸਿਆ ਤੋਂ ਬਣਿਆ ਹੋਇਆ ਸੰਸਾਰ ਜਿੱਥੇ ਖਾਲਸਾ ਜੀ ਸਭ ਕੁਝ ਝੂਠ ਹੈ ਇਥੇ ਵਾਹਿਗੁਰੂ ਸੱਚੇ ਪਾਸ਼ਾ ਮਹਾਰਾਜ ਹੀ ਸਹਾਇਕ ਬਣਦੇ ਆ ਇਸ ਤੋਂ ਇਲਾਵਾ ਖਾਲਸਾ ਜੀ ਕੋਈ ਵੀ ਬਾਹ ਫੜਨ ਵਾਲਾ ਨਹੀਂ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ ਤੇ ਉਹ ਖਾਲਸਾ ਜੀ ਸੜਦੇ ਰਹਿੰਦੇ ਝੂਰਦੇ ਰਹਿੰਦੇ ਜੂਨਾ ਦੇ ਵਿੱਚ ਆਉਂਦੇ ਰਹਿੰਦੇ ਜੇ ਅੱਜ ਸੰਸਾਰ ਦੀ ਗੱਲ ਕਰੀਏ ਤੇ ਸਾਰਾ ਸੰਸਾਰ ਖਾਲਸਾ ਜੀ ਨਫ਼ਰਤ ਦੇ ਨਾਲ ਭਰਿਆ ਹੋਇਆ ਹੈ ਕੋਈ ਵਿਰਲਾ ਟਾਵਾ ਹੈ ਜਿਹਦੇ ਹਿਰਦੇ ਵਿੱਚ ਪ੍ਰੇਮ ਹੈ ਕੋਈ ਵਿਰਲਾ ਟਾਵਾ ਗੁਰਮੁਖ ਹੈ ਜਿਹਦੇ ਹਿਰਦੇ ਵਿੱਚ ਪ੍ਰੇਮ ਹੈ ਸ਼ਰਧਾ ਹੈ ਭਾਵਨਾ ਹੈ ਲੋਕਾਂ ਪ੍ਰਤੀ ਇੱਜ਼ਤ ਹੈ ਕੋਈ ਵਿਰਲਾ ਮਨੁੱਖ ਹੈ ਜਿਹੜਾ ਖਾਲਸਾ ਜੀ ਅੰਦਰੋਂ ਖੁਸ਼ ਹੈ ਸੁਖੀ ਹੈ ਆਨੰਦ ਵਿੱਚ ਕੋਈ ਵਿਰਲਾ ਮਨੁੱਖ ਹੈ ਜਿਹੜਾ ਸਾਰਿਆਂ ਦੇ ਦੁੱਖ ਦਰਦ ਦੀ ਸਾਰ ਰੱਖਦਾ ਜਿਹਨੂੰ ਕਿਸੇ ਵੱਲ ਵੇਖ ਕੇ ਦੁੱਖ ਆਉਂਦਾ विरले विरले ਹਨ ਖਾਲਸਾ ਜੀ ਜਿਨ੍ਹਾਂ ਤੇ ਅਕਾਲ ਪੁਰਖ ਦੀ ਕਿਰਪਾ ਹੈ ਨਹੀਂ ਤੇ ਸਾਰਾ ਸੰਸਾਰ ਜਿਹੜਾ ਹੈ ਇੱਕ ਦੂਜੇ ਉਤੋਂ ਸੜਦਾ ਹੈ ਇੱਕ ਦੂਜੇ ਦੀ ਕਿਰਤ ਤੋਂ ਸੜਦਾ ਹੈ ਇੱਕ ਦੂਜੇ ਦੀ ਖਾਲਸਾ ਜੀ ਕਾਮਯਾਬੀ ਤੋਂ ਸੜਦਾ ਹੈ ਉਹ ਤਾਂ ਸੜਦਾ ਹੈ ਕਿਉਂਕਿ ਉਹਨਾਂ ਦੇ ਕੋਲ ਭਲੀ ਪੂਰਨ ਪਰਮੇਸ਼ਰ ਦਾ ਨਾਮ ਨਹੀਂ ਹੈ ਜਿਨ੍ਹਾਂ ਦੇ ਕੋਲ ਨਾਮ ਨਹੀਂ ਹੁੰਦਾ ਖਾਲਸਾ ਜੀ ਉਹਨਾਂ ਦੇ ਹਿਰਦੇ ਵਿੱਚ ਈਰਖਾ ਦੁਸ਼ਵ ਹੋਂਮੇ ਹੁੰਦੀ ਹੈ ਤੇ ਜਿੱਥੇ ਹੋਂਮੇ ਹੁੰਦੀ ਹੈ ਉਥੇ ਰੱਬ ਨਹੀਂ ਹੁੰਦਾ ਉਥੇ ਹੰਕਾਰ ਹੁੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੀਆਂ ਚੀਜ਼ਾਂ ਨੂੰ ਖਾਲਸਾ ਜੀ ਬਖਸ਼ ਦਿੰਦੇ ਆ ਪਾਪੀ ਨੂੰ ਵੀ ਬਖਸ਼ ਦਿੰਦੇ ਆ ਤੇ ਲੋਭੀ ਨੂੰ ਵੀ ਬਖਸ਼ ਦਿੰਦੇ ਆ ਕਾਮੀ ਨੂੰ ਵੀ ਬਖਸ਼ ਦਿੰਦੇ ਆ ਕਰੋਧੀ ਨੂੰ ਵੀ ਬਖਸ਼ ਦਿੰਦੇ ਆ ਪਰ ਦਾਤਾ ਹੰਕਾਰੀ ਨੂੰ ਨਹੀਂ ਬਖਸ਼ਦਾ ਜਿਹੜਾ ਹੰਕਾਰੀ ਹੈ ਉਹਨੂੰ ਨਹੀਂ ਬਖਸ਼ਦਾ ਖਾਲਸਾ ਜੀ ਹੰਕਾਰ ਪਰਮੇਸ਼ਰ ਨੂੰ ਪਾਉਂਦਾ ਨਹੀਂ ਇਸ ਕਰਕੇ ਗੁਰੂ ਦਾ ਜਿਹੜਾ ਨਾਮ ਹੈ ਖਾਲਸਾ ਜੀ ਉਹ ਹਿਰਦੇ ਵਿੱਚੋਂ ਹੰਕਾਰ ਨੂੰ ਖਤਮ ਕਰਦਾ ਹੈ ਹਉਮੈ ਨੂੰ ਖਤਮ ਕਰਦਾ ਈਰਖਾ ਦਵੇਸ਼ ਨੂੰ ਖਤਮ ਕਰਦਾ ਜਿਹੜਾ ਮਨੁੱਖ ਕਿਸੇ ਨਾਲ ਈਰਖਾ ਰੱਖੇਗਾ ਉਹਦੇ ਹਿਰਦੇ ਵਿੱਚ ਨਾਮ ਨਹੀਂ ਹੋਵੇਗਾ ਤੇ ਉਹ ਦੁਖੀ ਹੋਵੇਗਾ ਦੁੱਖ ਉਹਦੇ ਆਸੇ-ਪਾਸੇ ਹੋਣਗੇ ਦੁੱਖਾਂ ਵਿੱਚ ਘਿਰਿਆ ਹੋਵੇਗਾ ਕਿਉਂਕਿ ਮਹਾਰਾਜ ਕਹਿੰਦੇ ਪਰਕਾਰਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ ਜੇ ਤੂੰ ਪਰਾਇਆ ਦਾ ਬੁਰਾ ਨਹੀਂ ਚਿਤਵੇਂਗਾ ਜੇ ਤੂੰ ਹੋਰਾਂ ਦਾ ਬੁਰਾ ਨਹੀਂ ਮੰਗੇਗਾ ਮਨ ਵਿੱਚ ਸੋਚੇਗਾ ਨਹੀਂ ਹੋਰਾਂ ਦੇ ਬੁਰੇ ਵਾਸਤੇ ਤੇ ਇਹਨੂੰ ਦੁੱਖ ਨਹੀਂ ਕਦੇ ਆ ਸਕਦਾ ਤੈਨੂੰ ਦੁੱਖ ਤਕਲੀਫਾਂ ਝੂਰੇ ਤੈਨੂੰ ਫੜ ਨਹੀਂ ਸਕਦੇ ਤੈਨੂੰ ਰਵਾ ਨਹੀਂ ਸਕਦੇ ਤੇ ਖਾਲਸਾ ਜੀ ਅਸੀਂ ਅਨੇਕਾਂ ਹੀ ਗਲਤੀਆਂ ਕਰਦੇ ਹਾਂ ਕਿਉਂਕਿ ਕਾਲਜੁਗੀ ਜੀਵ ਹਾਂ ਹਰ ਪੈਰ ਪੈਰ ਤੇ ਗਲਤੀਆਂ ਕਰਦੇ ਹਾਂ ਪੈਰ ਪੈਰ ਤੇ ਝੂਰੇ ਖਾਲਸਾ ਜੀ ਸਾਨੂੰ ਚਿੰਬੜ ਜਾਂਦੇ ਆ ਮਹਾਰਾਜ ਦੇ ਚਰਨਾਂ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਮੁਆਫੀ ਵੀ ਮੰਗ ਲੈਂਦੇ ਆ ਜਾਪ ਵੀ ਕਰਦੇ ਆ ਫਿਰ ਦੁਬਾਰਾ ਉਹੀ ਗਲਤੀਆਂ ਕਰਨ ਲੱਗ ਪੈਂਦੇ ਆ ਫਿਰ ਸਾਡਾ ਪਾਰ ਉਤਾਰਾ ਕਿਵੇਂ ਹੋਵੇਗਾ ਸਾਡਾ ਪਾਰ ਉਤਾਰਾ ਕਿਵੇਂ ਮਹਾਰਾਜ ਕਰਨਗੇ ਖਾਲਸਾ ਜੀ ਅਰਦਾਸ ਇੱਕ ਚੀਜ਼ ਹੈ ਜਿਹੜਾ ਬੰਦਾ ਅਰਦਾਸ ਕਰਦਾ ਹੈ ਉਹਦਾ ਪਾਰ ਉਤਾਰਾ ਹੁੰਦਾ ਜਿਹਨੂੰ ਅਰਦਾਸ ਕਰਨੀ ਆ ਜਾਂਦੀ ਮਹਾਰਾਜ ਨੇ ਸਾਨੂੰ ਸਿਖਾਉਣਾ ਕੀਤੀ ਹੈ ਅਰਦਾਸ ਕਿਵੇਂ ਕਰਨੀ ਹੈ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਕਹਿਣਾ ਹੈ ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰ ਆਵਾਰ ਏ ਸੱਚੇ ਪਾਤਸ਼ਾਹ ਜੀ ਮੈਂ ਹਨੇਰੇ ਪਾਪ ਕਰਦਾ ਹਾਂ ਬਹੁਤ ਪਾਪ ਕਰਦਾ ਹਾਂ ਸੱਚੇ ਪਾਤਸ਼ਾਹ ਜੀ ਮੇਰੇ ਪਾਪਾਂ ਦਾ ਕੋਈ ਅੰਤ ਨਹੀਂ ਜਿੰਨੇ ਮੈਂ ਪਾਪ ਕਰਦਾ ਹਾਂ ਜਿੰਨੇ ਮੈਂ ਗੁਨਾਹ ਕਰਦਾ ਹਾਂ ਭੁੱਲਾਂ ਕਰਦਾ ਹਾਂ ਉਹਨਾਂ ਦਾ ਖਾਲਸਾ ਜੀ ਕੋਈ ਬੰਨਾ ਨਹੀਂ ਲੱਭਿਆ ਜਾ ਸਕਦਾ ਐਵੇਂ ਪਰਮੇਸ਼ਰ ਅੱਗੇ ਅਰਦਾਸ ਕਰਨੀ ਕਿ हे ਹਰੀ ਵਾਹਿਗੁਰੂ ਜੀ ਅਸੀਂ ਜੀਵ ਬਹੁਤ ਭੁੱਲਾਂ ਕਰਦੇ ਰਹਿੰਦੇ ਹਾਂ ਸਾਡੀਆਂ ਭੁੱਲਾਂ ਦਾ ਮਹਾਰਾਜ ਅੰਤ ਨਹੀਂ ਪਾਇਆ ਜਾ ਸਕਦਾ ਸਾਡੀਆਂ ਭੁੱਲਾਂ ਦਾ ਪਾਰਲਾ ਉਰਲਾ ਬੰਨਾ ਨਹੀਂ ਲੱਭਦਾ ਇੰਨੀਆਂ ਗਲਤੀਆਂ ਕਰਦੇ ਹਾਂ ਅਕਾਲ ਪੁਰਖ ਜੀ ਪਰ ਸਾਡੇ ਤੇ ਕਿਰਪਾ ਕਰੋ ਹਰ ਕਿਰਪਾ ਕਰ ਕੈ ਬਖਸ਼ ਲੇਹੁ ਹੋ ਪਾਪੀ ਵੱਡ ਗੁਨਾਹਗਾਰ ਹੇ ਸੱਚੇ ਪਾਤਸ਼ਾਹ ਹੇ ਵਾਹਿਗੁਰੂ ਜੀ ਹੇ ਦੁੱਖਾਂ ਨੂੰ ਹਰਨ ਵਾਲੇ ਹਰੀ ਪਰਮੇਸ਼ਰ ਜੀ ਤੂੰ ਮੇਰੇ ਤੇ ਮਿਹਰ ਕਰ ਮੈਨੂੰ ਆਪ ਹੀ ਬਖਸ਼ ਲੈ ਮੈਂ ਪਾਪੀ ਹਾਂ ਗੁਨਾਹਗਾਰ ਹਾਂ ਮੇਰੇ ਤੇ ਕਿਰਪਾ ਕਰ ਮੇਰੇ ਸਾਰੇ ਪਾਪ ਗੁਨਾਹ ਮਹਾਰਾਜ ਬਖਸ਼ ਦੇ ਸਾਡੇ ਤੇ ਕਿਰਪਾ ਕਰੋ ਮੈਂ ਮੁਆਫੀਆਂ ਮੰਗਦਾ ਹਾਂ ਐਵੇਂ ਖਾਲਸਾ ਜੀ ਜਿਹੜਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਦਾ ਹੈ ਉਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ ਹਰ ਜੀਉ ਲੇਖਾ ਵਾਰਨ ਆਵਈ ਤੂੰ ਬਖਸ਼ ਮਿਲਾਵਣ ਹਾਰ ਏ ਸੱਚੇ ਪਾਸ਼ਾ ਮਹਾਰਾਜ ਮੇਰੇ ਕੋ ਕਰਮ ਜਿਹੜੇ ਹਨ ਮੇਰੇ ਜੋ ਪਾਪ ਹਨ ਇਹ ਸੱਚੇ ਪਾਸ਼ਾ ਗਿਣੇ ਨਹੀਂ ਜਾ ਸਕਦੇ ਲੇਖਾ ਵਾਰਨ ਆਵਈ ਇਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਮਹਾਰਾਜ ਕਿਰਪਾ ਕਰੋ ਸੱਚੇ ਪਾਸ਼ਾ ਮਿਹਰਾਂ ਕਰੋ ਮੈਨੂੰ ਮੁਆਫ ਕਰ ਦਿਓ ਜੇ ਮੇਰੇ ਕਿਤੇ ਕੋ ਕਰਮ ਗਿਣਨ ਲੱਗ ਪਏ ਸੱਚੇ ਪਾਤਸ਼ਾਹ ਮੇਰੀ ਮੁਆਫੀ ਦੀ ਵਾਰ ਹੀ ਨਹੀਂ ਆਉਣੀ ਮੈਂ ਇੰਨੇ ਪਾਪ ਕੀਤੇ ਹਨ ਮੁਕਣੇ ਨਹੀਂ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ ਮੈਨੂੰ ਮੁਆਫ ਕਰਕੇ ਆਪਣੇ ਚਰਨਾਂ ਨਾਲ ਮਿਲਾ ਲਵੋ ਹਰ ਜੀਓ ਲੇਖਿਆ ਵਾਰਨ ਆ ਬਈ ਤੇ ਇਸ ਕਰਕੇ ਖਾਲਸਾ ਜੀ ਇਹ ਅਰਦਾਸ ਮਹਾਰਾਜ ਨੇ ਸਾਨੂੰ ਸਿਖਾਉਣਾ ਕੀਤੀ ਹੈ ਤੇ ਜਦੋਂ ਫਿਰ ਖਾਲਸਾ ਜੀ ਗੁਰੂ ਮੇਰ ਕਰਦਾ ਗੁਰ ਤੁਠਾ ਹਰ ਪ੍ਰਭ ਮੇਲੇ ਆ ਜਦੋਂ ਗੁਰੂ ਮਹਾਰਾਜ ਮਿਹਰ ਕਰਦੇ ਆ ਸੱਚੇ ਪਾਤਸ਼ਾਹ ਪ੍ਰਸੰਨ ਹੁੰਦੇ ਆ ਨਾ ਮਿਹਰ ਦੀ ਨਜ਼ਰ ਕਰਦੇ ਆ ਉਦੋਂ ਫਿਰ ਅੰਦਰੋਂ ਖਾਲਸਾ ਜੀ ਪਾਪ ਵਿਕਾਰਾਂ ਨੂੰ ਕੱਟ ਕੇ ਦਇਆਵਾਨ ਹੋ ਜਾਂਦੇ ਸਤਿਗੁਰੂ ਤੇ ਉਹਨੂੰ ਫਿਰ ਖਾਲਸਾ ਜੀ ਮਨ ਨੂੰ ਪਰਮੇਸ਼ਰ ਵਾਹਿਗੁਰੂ ਨਾਲ ਮਿਲਾ ਦਿੰਦੇ ਆ ਜੋੜ ਦਿੰਦੇ ਆ ਸਾਰੇ ਕਿਲਬਿਖਾਂ ਨੂੰ ਕੱਟ ਕੇ ਵਿਕਾਰਾਂ ਨੂੰ ਮੇਟ ਕੇ ਅਪਰਾਧਾਂ ਨੂੰ ਮੇਟ ਕੇ ਸੱਚੇ ਪਾਤਸ਼ਾਹ ਖੁਸ਼ ਹੋ ਕੇ ਫਿਰ ਉਸ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਸੁਆਮੀ ਨਾਲ ਭੇਦ ਕਰ ਦਿੰਦੇ ਆ ਤੇ ਜਿਨ੍ਹਾਂ ਹਰ ਹਰ ਨਾਮ ਤੇ ਆਇਆ ਜਿਨ੍ਹਾਂ ਨੇ ਜਿਹੜੇ ਗੁਰਮੁਖ ਹਨ ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ ਨਾਮ ਤੇ ਆਇਆ ਹੈ ਜਨ ਨਾਨਕ ਤਿੰਨ ਜੈਕਾਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹਨਾਂ ਦੀ ਲੋਕ ਤੇ ਪਰਲੋਕ ਵਿੱਚ ਇੱਜ਼ਤ ਰਹਿੰਦੀ ਹੈ ਉਹਨਾਂ ਨੂੰ ਬੇਅੰਤ ਇੱਜ਼ਤ ਮਿਲਦੀ ਹੈ ਉਹਨਾਂ ਦੀ ਜਾਇਜ਼ ਹੈਕਾਰ ਹੁੰਦੀ ਹੈ ਜਿਹੜੇ ਨਾਮ ਜਪਦੇ ਸਿਮਰਨ ਕਰਦੇ ਪਰਮੇਸ਼ਰ ਵਾਹਿਗੁਰੂ ਜੀ ਦਾ ਉਹਨਾਂ ਦੇ ਪਾਪ ਵੀ ਮਿਟੇ ਜਾਂਦੇ ਉਹਨਾਂ ਦੇ ਖਾਲਸਾ ਜੀ ਗੁਨਾਹ ਵੀ ਮਾਫ ਹੋ ਜਾਂਦੇ ਤੇ ਉਹਨਾਂ ਨੂੰ ਸੱਚਖੰਡ ਵਿੱਚ ਜਗ੍ਹਾ ਵੀ ਮਿਲ ਜਾਂਦੀ ਇਹ ਮਹਾਰਾਜ ਸਾਨੂੰ ਸਮਝਾ ਰਹੇ ਆ ਸੋ ਖਾਲਸਾ ਜੀ ਸੱਚੇ ਪਾਸ਼ਾ ਦੇ ਜਿਹੜਾ ਡਰ ਭੈ ਹੈ ਨਾ ਗੁਰੂ ਦਾ ਅਦਬ ਸਰਕਾਰ ਉਹਦੇ ਨਾਲ ਵੀ ਖਾਲਸਾ ਜੀ ਪਾਰ ਉਤਾਰਾ ਹੁੰਦਾ ਹੈ ਸੋ ਮਹਾਰਾਜ ਸੱਚੇ ਪਾਸ਼ਾ ਦੀਨ ਦੁਨੀ ਦੇ ਮਾਲਕ ਕਹਿੰਦੇ ਆ ਭਾਈ ਜੰਮਣ ਤੇ ਮਰਨ ਦਾ ਉਹਦਾ ਗੇੜ ਮਿਟ ਜਾਵੇਗਾ ਜਿਹਨੂੰ ਵਾਹਿਗੁਰੂ ਸੱਚੇ ਪਾਸ਼ਾ ਮਹਾਰਾਜ ਦਾ ਨਾਮ ਪ੍ਰਾਪਤ ਹੋ ਜਾਵੇਗਾ ਤੇ ਖਾਲਸਾ ਜੀ ਜਿਹੜੇ ਮਨਮੁਖ ਹਨ ਮਨ ਪਿਛੇ ਤੁਰਨ ਵਾਲੇ ਮਨੁਖ ਉਹਨਾਂ ਨੇ ਕਦੇ ਵਾਹਿਗੁਰੂ ਜੀ ਨੂੰ ਸਿਮਰਿਆ ਹੀ ਨਹੀਂ ਹੈ ਤੇ ਮਹਾਰਾਜ ਕਹਿੰਦੇ ਉਹਨਾਂ ਦਾ ਜੀਵਣਾ ਤੇ ਫਟਕਾਰਯੋਗ ਹੈ ਉਹਨਾਂ ਦਾ ਫਟਕਾਰ ਹੈ ਜਗਤ ਵਿੱਚ ਆਉਣਾ ਕਹਿੰਦੇ ਮਨਮੁਖ ਨਾਮ ਨਾ ਚੇਤੇਉ ਤਿਗ ਜੀਵਨ ਤਿਗਵਾਸ ਉਹਨਾਂ ਦੇ ਫਟਕਾਰ ਹੈ ਲੱਖ ਦੀ ਲਾਹਨਤ ਹੈ ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਨਹੀਂ ਸਿਮਰਿਆ ਉਹ ਮਨਮੁਖ ਹਨ ਤੋ ਆਪਾਂ ਝਾਤੀ ਮਾਰੀਏ ਕੀ ਅਸੀਂ ਸਿਮਰਨ ਕਰਦੇ ਹਾਂ ਕੀ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ ਤੇ ਕਿਉਂਕਿ ਖਾਲਸਾ ਜੀ ਜਿਸ ਵਾਹਿਗੁਰੂ ਜੀ ਦਾ ਦਿੱਤਾ ਖਾ ਰਹੇ ਆ ਉਹਦਾ ਨਾਮ ਵੀ ਨਾ ਜਪਿਆ ਜਾਵੇ ਉਹਦਾ ਸਿਮਰਨ ਵੀ ਨਾ ਕਰੀਏ ਤੇ ਫਿਰ ਸਾਡੇ ਵਰਗਾ ਕਿਰਤ ਕਰਨ ਕੌਣ ਹੋਵੇਗਾ ਜਿਸ ਦਾ ਦਿੱਤਾ ਖਾ ਜਿਸ ਦਾ ਖਾਣਾ ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮੰਨਣਾ ਵਸਿਓ ਗੁਣਤਾਸਿ ਮਹਾਰਾਜ ਦੇ ਬਚਨ ਹਨ ਕਿ ਜਿਨੇ ਦਾਤਾਂ ਦਿੱਤੀਆਂ ਹਨ ਜਿਹਦਾ ਦਿੱਤਾ ਹੋਇਆ ਬੰਦਾ ਖਾਂਦਾ ਹੈ ਪਹਿਨਦਾ ਹੈ ਤੇ ਉਹ ਨੇਕੀਆਂ ਦਾ ਖਜ਼ਾਨਾ ਜੋ ਵਾਹਿਗੁਰੂ ਸੱਚੇ ਪਾਸ਼ਾ ਹਨ ਉਹਨੂੰ ਚੇਤ ਵਿੱਚ ਆਪਾਂ ਯਾਦ ਵੀ ਨਹੀਂ ਕਰਦੇ ਇਹ ਮਨ ਸ਼ਬਦ ਨਾਲ ਭੇਦਿਓ ਕਿਉਂ ਹੋਵੇ ਘਰਵਾਸ ਜਿਨ੍ਹਾਂ ਚਰ ਵਾਹਿਗੁਰਜੀ ਦੇ ਸ਼ਬਦ ਨਾਲ ਨਹੀਂ ਜੁੜਦੇ ਉਹਨਾਂ ਚਰ ਪ੍ਰਭੂ ਦੇ ਚਰਨਾਂ ਵਿੱਚ ਵਾਹਿਗੁਰੂ ਦੇ ਚਰਨਾਂ ਵਿੱਚ ਨਿਜ ਘਰ ਵਿੱਚ ਆਪਣਾ ਖਾਲਸਾ ਜੀ ਨਿਵਾਸ ਨਹੀਂ ਹੋ ਸਕਦਾ ਤੇ ਮਹਾਰਾਜ ਕਹਿੰਦੇ ਭਾਈ ਗੁਰਮਖੋ ਨਾਮ ਜਪੋ ਜਿਨ੍ਹਾਂ ਨੇ ਵਾਹਿਗੁਰਜੀ ਦਾ ਨਾਮ ਜਪਿਆ ਹੈ ਉਹਨਾਂ ਨੂੰ ਬਲਹਾਰ ਮਹਾਰਾਜ ਕਹਿੰਦੇ ਉਹਨਾਂ ਤੋਂ ਵਾਰਨੇ ਬਲਹਾਰ ਨੇ ਜਾਂਦੇ ਤੇ ਬਿਨਾਂ ਨਾਮ ਤੋਂ ਖਾਲਸਾ ਜੀ ਇਹ ਜਗਤ ਜਿਹੜਾ ਹੈ ਕਮਲਾ ਹੈ ਚੱਲਾ ਹੈ ਮਹਾਰਾਜ ਕਹਿੰਦੇ ਬਿਨ ਸ਼ਬਦਾ ਜਗਤ ਵਰ ਲਿਆ ਕਹਿਣ ਕਛੂ ਨਾ ਜਾਏ ਇਹ ਝੱਲਾ ਹੋ ਗਿਆ ਹੈ ਮਨੁੱਖ ਜਿਹੜਾ ਸ਼ਬਦ ਨਹੀਂ ਜਪਦਾ ਗੁਰੂ ਕੇ ਸ਼ਬਦ ਤੋਂ ਜਿਹੜਾ ਵਾਂਝਾ ਹੈ ਉਹ ਖਾਲਸਾ ਜੀ ਝੱਲਿਆ ਵਾਂਗੂ ਜਿਹੜਾ ਜੂਨਾ ਦੇ ਵਿੱਚ ਤੁਰਿਆ ਫਿਰਦਾ ਉਹਦੀ ਕੋਈ ਪੇਸ਼ ਨਹੀਂ ਜਾਂਦੀ ਤੇ ਜਿਹੜੇ ਖਾਲਸਾ ਜੀ ਨਾਮ ਜਪਦੇ ਲੇਵਰ ਜੋੜਦੇ ਪਰਮੇਸ਼ਰ ਦੇ ਸ਼ਬਦ ਵਿੱਚ ਮਹਾਰਾਜ ਕਹਿੰਦੇ ਹਰ ਰੱਖੇ ਸੇ ਉੱਬਰੇ ਉਹਨਾਂ ਨੂੰ ਪਰਮੇਸ਼ਰ ਬਚਾਉਂਦਾ ਹੈ ਉਹ ਬਚ ਜਾਂਦੇ ਹਨ ਜਿਹੜੇ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਲੇਵ ਨੂੰ ਜੋੜਨਾ ਕਰਦੇ ਆ ਸੋ ਮਹਾਰਾਜ ਕਿਰਪਾ ਕਰਨ ਸਾਡੇ ਤੇ ਕਿਰਪਾ ਕਰਨ ਸਾਨੂੰ ਮਤ ਆ ਜਾਵੇ ਸੋ ਮਤ ਆ ਜਾਵੇ ਅਸੀਂ ਸਤਗੁਰਾਂ ਦੇ ਚਰਣਾ ਵਿੱਚ ਜੁੜ ਜਾਈਏ ਸਤਗੁਰਾਂ ਦੀ ਭਗਤੀ ਤੋਂ ਬਿਨਾਂ ਖਾਲਸਾ ਜੀ ਕਦੇ ਵੀ ਨਾਮ ਨਾਲ ਪਿਆਰ ਨਹੀਂ ਬਣਦਾ ਬਿਨ ਸਤਗੁਰ ਬਿਨ ਸਤਗੁਰ ਭਗਤ ਨਾ ਹੋਵੇ ਨਾਮ ਨਾਲ ਲੱਗਿਆ ਪਿਆਰ ਬਿਨ ਸਤਗੁਰਾਂ ਸਤਗੁਰਾਂ ਦੀ ਕਿਰਪਾ ਤੋਂ ਭਗਤੀ ਨਹੀਂ ਖਾਲਸਾ ਜੀ ਹੋਇਆ ਕਰਦੀ ਤੇ ਨਾ ਹੀ ਵਾਹਿਗੁਰੂ ਜੀ ਦੇ ਨਾਮ ਵਿੱਚ ਪਿਆਰ ਪੈਂਦਾ ਹੈ ਜਨ ਨਾਨਕ ਨਾਮ ਅਰਾਧਿਆ ਗੁਰ ਕਾ ਹਿਤ ਪਿਆਰ ਤੇ ਜਿਹੜੇ ਗੁਰਮਖ ਖਾਨ ਜਿਨ੍ਹਾਂ ਨੇ ਗੁਰੂ ਦੇ ਪ੍ਰੇਮ ਪਿਆਰ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ ਉਹਨਾਂ ਨੂੰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਸਦਾ ਸੋਖੀ ਪ੍ਰਾਪਤ ਹੁੰਦੇ ਆ ਉਹਨਾਂ ਦੀ ਰਾਖੀ ਵਾਹਿਗੁਰੂ ਆਪ ਕਰਦਾ ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਗੁਰੂ ਗਰੀਬ ਨਿਵਾਜ ਅੰਤਰਜਾਮੀ ਸਤਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਖਾਲਸਾ ਜੀ ਇਹ ਭੈਣ ਹੁਣੀ ਜਰਮਨੀ ਦੇ ਵਿੱਚ ਰਹਿੰਦੇ ਆ ਇਹਨਾਂ ਦੀ ਭੈਣ ਦੀ ਇੱਕ ਹੱਡ ਵੀਤੀ ਆਪਾਂ ਪਹਿਲਾਂ ਵੀ ਸੁਣਾਈ ਸੀ ਉਹਨਾਂ ਦੀ ਹੀ ਗਾਂ ਭੈਣ ਹੈ ਜਿਨ੍ਹਾਂ ਨਾਲ ਮਹਾਰਾ ਨੇ ਕਿਰਪਾ ਕੀਤੀ ਤੇ ਖਾਲਸਾ ਜੀ ਸੱਚੇ ਪਾਤਸ਼ਾਹ ਨੇ ਜਿਵੇਂ ਕਿਰਪਾ ਖੇੜ ਕੀਤੀ ਓਵੇਂ ਆਪ ਜੀ ਨੂੰ ਸਰਵਣ ਕਰਵਾਉਂਦੇ ਆ ਭੈਣ ਕਹਿੰਦੇ ਵੀ ਅਸੀਂ ਪਹਿਲਾਂ ਕਿਸੇ ਹੋਰ ਘਰ ਵਿੱਚ ਰਹਿੰਦੇ ਸਾਂ ਉਥੇ ਕੋਈ ਅਣਬਣ ਸਾਡੀ ਹੋਈ ਤਾਂ ਅਸੀਂ ਹੋਰ ਘਰ ਕਰਾਏ ਤੇ ਲੈ ਲਿਆ ਜਿੱਥੇ ਉਹ ਘਰ ਲਿਆ ਉਥੇ ਅਸੀਂ ਦੋਨੋਂ ਹੀ ਜੀ ਸੀਗੇ ਉੱਪਰ ਇੱਕ ਬਜ਼ੁਰਗ ਜੋੜਾ ਰਹਿੰਦਾ ਸੀ ਕਹਿੰਦੇ ਅਸੀਂ ਪਹਿਲੇ ਦਿਨ ਜਦੋਂ ਘਰੇ ਗਏ ਮੈਂ ਜਾਂਦੇ ਬਿਮਾਰ ਹੋ ਗਈ ਸਾਂ ਉਸ ਕਰ ਬਹੁਤ ਮੈਨੂੰ ਤੰਗੀ ਸਰੀਰ ਨੂੰ ਆਈ ਤੇ ਮੈਡੀਸਿਨ ਨੂੰ ਵਗਾਰਾ ਲਈ ਡਾਕਟਰ ਨੂੰ ਵਿਖਾਇਆ ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਦਿੱਕਤ ਪਰੇਸ਼ਾਨੀ ਆਉਣ ਲੱਗ ਪਈ ਸਾਡੇ ਕੰਮ ਕਾਜ ਤੇ ਦਿੱਕਤ ਆਉਣ ਲੱਗ ਪਈ ਕਹਿੰਦੇ ਫਿਰ ਨਾ ਜਿੱਦਾਂ ਸਾਨੂੰ ਮਹੀਨਾਕ ਹੋ ਗਿਆ ਸੀ ਰਹਿੰਦਿਆਂ ਨੂੰ ਤੇ ਮੈਨੂੰ ਲੱਗਦਾ ਸੀ ਮੇਰੇ ਘਰ ਵਾਲੇ ਨੂੰ ਵੀ ਲੱਗਦਾ ਸੀ ਉਹ ਮੈਨੂੰ ਨਹੀਂ ਸੀ ਕਹਿੰਦਾ ਕਿਉਂਕਿ ਸਾਨੂੰ ਹੋਰ ਕਿਤੇ ਜਗ੍ਹਾ ਨਹੀਂ ਸੀ ਮਿਲਦੀ ਮੈਂ ਉਹਨੂੰ ਨਹੀਂ ਸੀ ਕਹਿੰਦੀ ਵੀ ਆਪਾਂ ਹੁਣ ਕਿੱਥੇ ਰਵਾਂਗੇ ਤੇ ਪਰ ਸਾਨੂੰ ਏਦਾਂ ਲੱਗਣ ਲੱਗ ਪਿਆ ਸੀ ਵੀ ਸਾਡੇ ਘਰ ਵਿੱਚ ਕੁਛ ਨਾ ਕੁਛ ਦਿੱਕਤ ਪਰੇਸ਼ਾਨੀ ਹੈ ਤੇ ਜਦੋਂ ਖਾਲਸਾ ਜੀ ਐਵੇਂ ਦੀ ਕੋਈ ਖੇਡ ਬਣੀ ਤੇ ਭੈਣ ਕਹਿੰਦੀ ਵੀ ਮੈਨੂੰ ਨਜ਼ਰੀ ਵੀ ਕੁਛ ਆਇਆ ਸੀ ਘਰ ਦੇ ਵਿੱਚ ਮੈਨੂੰ ਲੱਗਦਾ ਸੀ ਵੀ ਘਰ ਦੇ ਵਿੱਚ ਕੋਈ ਚੀਜ਼ ਹੈਗੀ ਆ ਵੀ ਜਿਹੜੀ ਸਾਡੇ ਤੇ ਪ੍ਰਭਾਵ ਪਾਉਂਦੀ ਹੈ ਜਿਹੜੀ ਨਹੀਂ ਚਾਹੁੰਦੀ ਅਸੀਂ ਇੱਥੇ ਰਹੀਏ ਤੇ ਕਿਉਂਕਿ ਵਿਗਣ ਵਿਗਣ ਜ਼ਿਆਦਾ ਪੈਣ ਲੱਗ ਪਏ ਸੀ ਕੋਈ ਕੰਮ ਸ਼ੁਰੂ ਕਰਨਾ ਉਹਦੇ ਵਿੱਚ ਵਿਗਣ ਪੈ ਜਾਣਾ ਕੰਮ ਤੇ ਪੈਣ ਲੱਗ ਪਿਆ ਸਰੀਰਕ ਵਿਗਣ ਪੈਣ ਲੱਗ ਪਏ ਤੇ ਕਦੇ ਕੋਸ਼ ਹੋ ਜਾਣਾ ਕਦੇ ਕੋਈ ਨੁਕਸਾਨ ਆ ਜਾਣਾ ਕਦੇ ਕੋਸ਼ ਹੋ ਜਾਣਾ ਇਦਾਂ ਦੀਆਂ ਦਿੱਕਤ ਪਰੇਸ਼ਾਨੀਆਂ ਬਹੁਤ ਆਉਣ ਲੱਗ ਪਈਆਂ ਇਹ ਭੈਣ ਦੀ ਖਾਲਸਾ ਜੀ ਇੱਕ ਭੈਣ ਹੋਰ ਆ ਉਹਨਾਂ ਨੇ ਕੁਝ 10 ਕੁ ਮਹੀਨੇ ਪਹਿਲਾਂ ਹੱਡ ਵੀਤੀ ਸੁਣਾਈ ਸੀ ਤੇ ਉਹਨਾਂ ਨੇ ਫਿਰ ਕਿਤੇ ਭੈਣ ਉਹਨਾਂ ਨੂੰ ਕਿਹਾ ਇਹਨੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾਇਆ ਕਰੋ ਬਾਣੀ ਪੜਿਆ ਕਰੋ ਤੇ ਚਪੈਰਾ ਕਟਿਆ ਕਰੋ ਉਹ ਭੈਣ ਦੀ ਜਾਗ ਤੂੰ ਇਹ ਭੈਣ ਫਿਰ ਚ ਪਹਿਰਾ ਵੀ ਕੱਟਣ ਲੱਗ ਪਈ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਜੋਤ ਵੀ ਲਾਉਣ ਲੱਗ ਪਈ ਬਾਣੀ ਪੜਨ ਲੱਗ ਪਈ ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤਰਸ ਕੀਤਾ ਤੇ ਇਹਨਾਂ ਨੂੰ ਖਾਲਸਾ ਜੀ ਬਹੁਤ ਜ਼ਿਆਦਾ ਭੈਣ ਕਹਿੰਦੀ ਮੈਨੂੰ ਤੰਗੀ ਆਈ ਜਦੋਂ ਮੈਂ ਸ਼ੁਰੂ ਕੀਤਾ ਜਾਪ ਮੈਂ ਜੋਤ ਲਾਉਣੀ ਬੋਝ ਜਾਣੀ ਲਾਉਣੀ ਬੋਝ ਜਾਣੀ ਕਹਿੰਦੇ ਮੈਂ ਕਈ ਵਾਰ ਲੱਗ ਕੇ ਵੀ ਬੈਠੀ ਰਹਿਣਾ ਜੋਤ ਜਗਨ ਹੀ ਨਹੀਂ ਸੀ ਕੋਈ ਚੀਜ਼ ਦਿੰਦੀ ਤੇ ਕਹਿੰਦੇ ਉਸ ਤੋਂ ਬਾਅਦ ਨਾ ਮੈਂ ਕਿਉਂ ਪਾਉਣਾ ਤੇ ਭੈਣ ਦੱਸਦੀ ਆ ਕਿ ਵੀਰ ਜੀ ਤੁਸੀਂ ਯਕੀਨ ਨਹੀਂ ਕਰਨਾ ਮੈਂ ਉਹ ਜੋਤ ਦਾ ਜਿਹੜਾ ਮੂਹ ਹੁੰਦਾ ਉੱਪਰਲਾ ਉਹਨੂੰ ਸਾਰਾ ਕਿਉਂ ਨਾ ਭਰਨਾ ਤੇ ਕਹਿੰਦੇ ਮੈਂ ਕੁਦਰਤੀ ਕਈ ਵਾਰੀ ਉਥੋਂ ਬਾਹਰ ਆ ਕੇ ਵੇਖਣੀ ਬਾਹਰ ਆ ਕੇ ਫੇਰ ਜੋਤ ਦੇਖਣੀ ਤੇ ਕਿਉਂ ਹੋਣਾ ਹੀ ਨਾ ਜੋਤ ਫੇਰ ਬੁਜੀ ਹੋਣੀ ਇਦਾਂ ਦਾ ਬਿਗਨ ਬਨਾਸਨ ਮੇਰੇ ਨਾਲ ਬਹੁਤ ਚੱਲਿਆ ਕਹਿੰਦੇ ਫੇਰ ਮੈਂ ਕੜਾਹ ਪ੍ਰਸ਼ਾਦ ਦੀ ਦੀਗ ਬਣਾ ਕੇ ਤੇ ਅਰਦਾਸ ਕੀਤੀ ਜਪਜੀ ਸਾਹਿਬ ਦਾ ਉੱਚੀ ਬੋਲ ਕੇ ਪਾਠ ਕਰਕੇ ਏ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੋ ਸਾਡੀ ਰਾਖੀ ਕਰੋ ਸਾਡੇ ਦੇ ਮਿਹਰ ਕਰੋ ਜੋ ਵੀ ਮਹਾਰਾਜੇ ਪਹਿਰਾ ਘਟੋ ਜਿੱਦਾਂ ਉਹ ਭੈਣ ਨੇ ਦੱਸਿਆ ਸੀ ਉਵੇਂ ਕੀਤਾ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਦਇਆ ਕੀਤੀ ਤੇ ਭੈਣ ਨੂੰ ਸਵਾ ਮਹੀਨਾ ਹੋ ਗਿਆ ਸੀ ਬਾਣੀ ਪੜ੍ਹਦਿਆਂ ਨੂੰ ਇਹਨਾਂ ਨੇ ਜਾਪ ਰੱਖਲੇ ਸੀ ਜਪਜੀ ਸਾਹਿਬ ਦੇ ਸੁਖਨੀ ਸਾਹਿਬ ਦੇ ਕਿ ਮਹਾਰਾਜ ਸਾਡੇ ਘਰੋਂ ਜਿਹੜੀ ਬਲਾ ਨਿਕਲ ਜਾਵੇ ਜੋ ਵੀ ਆ ਕਿਰਪਾ ਕਰੋ ਤੇ 3 ਘੰਟੇ ਸਵੇਰੇ ਭੈਣ ਸਿਮਰਨ ਅਭਿਆਸ ਕਰਦੀ ਸੀ ਉਹਦੇ ਵਿੱਚ ਜਾਪ ਕਰਦੀ ਸੀ ਫਿਰ ਜਦੋਂ ਫ੍ਰੀ ਹੁੰਦੀ ਸੀ ਸ਼ਾਮਾਂ ਨੂੰ ਸੌਣ ਲੱਗਿਆ ਉਦੋਂ ਵੀ ਕਰਦੀ ਸੀ ਤੇ ਮਹਾਰਾਜ ਨੇ ਕਲਾ ਵਰਤਾਈ ਉਦੋਂ ਭੈਣ ਦੱਸਦੀ ਵੀ ਸਾਡੇ ਘਰ ਦੇ ਨਾ ਜਿੱਦਾਂ ਜਿੱਥੇ ਅਸੀਂ ਸੌਂਦੇ ਸਾਂ ਦੋ ਕਮਰੇ ਸੀ ਉਥੇ ਨਾ ਇਦਾਂ ਖੜਕਣ ਦੀਆਂ ਆਵਾਜ਼ਾਂ ਆਉਂਦੀਆਂ ਸੀ ਜਿੱਦਾਂ ਕੋਈ ਭਾਂਡਾ ਖੜਕਦਾ ਕੋਈ ਰੂੰਦਾ ਇਦਾਂ ਦੀਆਂ ਆਵਾਜ਼ਾਂ ਸਾਨੂੰ ਸੁਣਦੀਆਂ ਸੀ ਤੇ ਮਹਾਰਾਜ ਨੇ ਸਾਨੂੰ ਡੋਲਰ ਨਹੀਂ ਦਿੱਤਾ ਨਹੀਂ ਤੇ ਆਮ ਸਾਡਾ ਦੇਲ ਨਹੀਂ ਸੀ ਅਸੀਂ ਡਰਦੇ ਸਾਂ ਪਰ ਮਹਾਰਾਜ ਨੇ ਸਾਨੂੰ ਡੋਲਣ ਨਹੀਂ ਦਿੱਤਾ ਸੱਚੇ ਪਾਤਸ਼ਾਹ ਨੇ ਏਡੀ ਕਿਰਪਾ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਬਾਲ ਕਰਕੇ ਕਿ ਅਸੀਂ ਬਾਬਾ ਜੀ ਨੂੰ ਮੰਨਦੇ ਆਂ ਬਾਬਾ ਜੀ ਨਾਲ ਸਾਡਾ ਪ੍ਰੇਮ ਬਣ ਗਿਆ ਇਸ ਕਰਕੇ ਸਾਡਾ ਮਨ ਡੋਲਿਆ ਨਹੀਂ ਨਹੀਂ ਤੇ ਜਿੱਦਾਂ ਦੀ ਰੂਣ ਦੀਆਂ ਆਵਾਜ਼ਾਂ ਆਉਂਦੀਆਂ ਸੀ ਕੋਈ ਚੰਗਾ ਭਲਾ ਬੰਦਾ ਵੀ ਉਥੇ ਰਾਤ ਨਹੀਂ ਸੀ ਕੱਟ ਸਕਦਾ ਕਹਿੰਦੇ ਅਸੀਂ ਉੱਪਰ ਵਾਲਿਆਂ ਨਾਲ ਵੀ ਗੱਲ ਕੀਤੀ ਉਹ ਕਹਿੰਦੇ ਵੀ ਸਾਨੂੰ ਤੇ ਕੁਝ ਨਹੀਂ ਇਹੋ ਜੀ ਦਿੱਕਤ ਆਈ ਅਸੀਂ ਤਾਂ ਬਹੁਤ ਸਮੇਂ ਤੋਂ ਰਹਿੰਦੇ ਆਂ ਤੇ ਇਦਾਂ ਕੋਈ ਇਹੋ ਜੀ ਦਿੱਕਤ ਪਰੇਸ਼ਾਨੀ ਨਹੀਂ ਆਈ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਭੈਣ ਨੂੰ ਇੱਕ ਦਿਨ ਕੋਈ ਚੀਜ਼ ਨਜ਼ਰ ਆਈ ਤੇ ਭੈਣ ਦੱਸਦੀ ਆ ਵੀ ਉਹਨੇ ਮੈਨੂੰ ਕੁਝ ਬੋਲਿਆ ਹੋਰ ਹੀ ਭਾਸ਼ਾ ਚ ਬੋਲਦਾ ਸੀ ਕੁਝ ਬੋਲਿਆ ਉਹਨੇ ਮੈਨੂੰ ਸਮਝ ਨਹੀਂ ਆਈ ਉਹਨੇ ਕੀ ਬੋਲਿਆ ਮੈਨੂੰ ਨਜ਼ਰੀ ਆਇਆ ਪਰ ਉਸ ਦਿਨ ਤੋਂ ਬਾਅਦ ਮੈਨੂੰ ਨਜ਼ਰੀ ਨਹੀਂ ਆਇਆ ਕਹਿੰਦੇ ਭੈਣ ਕਹਿੰਦੀ ਉਸੇ ਰਾਤ ਮੈਂ ਪੰਜ ਕੀਰਤਨ ਸੋਇਲੇ ਦੇ ਪਾਠ ਕਰਕੇ ਸੁੱਤੀ ਮਹਾਰਾਜ ਨੇ ਕਿਰਪਾ ਕੀਤੀ ਤੇ ਮੈਂ ਨਾ ਸੁਪਨਾ ਮੈਨੂੰ ਆਇਆ ਕਿ ਮੈਂ ਸ਼ਿਦਾ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਅੱਗੇ ਬੈਠੀ ਆ ਜੋਤ ਲਾ ਰਹੀ ਆ ਤੇ ਬਾਬਾ ਜੀ ਮੈਨੂੰ ਬੋਲ ਕੇ ਫੋਟੋ ਵਿੱਚ ਮੈਨੂੰ ਆਵਾਜ਼ ਆਉਂਦੀ ਕਿ ਬਾਬਾ ਜੀ ਮੈਨੂੰ ਕਹਿੰਦੇ ਚੰਡੀ ਦਾ ਜਾਪ ਪੜਿਆ ਕਰੋ ਇਹ ਭਵਾਨੀ ਭਵਾਨੀ ਦੀ ਬਾਣੀ ਪੜਿਆ ਕਰੋ ਚੰਡੀ ਦਾ ਜਾਪ ਨਹੀਂ ਆਖਿਆ ਭਵਾਨੀ ਆਦ ਸ਼ਕਤੀ ਦੀ ਬਾਣੀ ਪੜਿਆ ਕਰੋ ਭਵਾਨੀ ਦੀ ਬਾਣੀ ਪੜਿਆ ਕਰੋ ਭੈਣ ਕਹਿੰਦੇ ਮੈਨੂੰ ਪਤਾ ਨਹੀਂ ਸੀ ਭਵਾਨੀ ਦੀ ਬਾਣੀ ਕੀ ਹੁੰਦੀ ਕਹਿੰਦੇ ਮੈਂ ਨਾ ਬੜਾ ਕੋਸ਼ਿਸ਼ ਕੀਤੀ ਆਪਣੀ ਭੈਣ ਨੂੰ ਵੀ ਪੁੱਛਿਆ ਹੋਰ ਵੀ ਕਈਆਂ ਨੂੰ ਪੁੱਛਿਆ ਵੀ ਭਵਾਨੀ ਦੀ ਬਾਣੀ ਕਿਹੜੀ ਹੁੰਦੀ ਆ ਖਾਲਸਾ ਜੀ ਫਿਰ ਕਹਿੰਦੇ ਵੀ ਅਸੀਂ ਕਿਸੇ ਗੁਰਮੁਖ ਨੂੰ ਪੁੱਛਿਆ ਜਿਹੜਾ ਜਿਹਨੂੰ ਇਹਦੇ ਬਾਰੇ ਨੌਲੇਜ ਸੀਗੀ ਵੀ ਉਥੇ ਉਹ ਕਹਿੰਦੇ ਵੀ ਭਵਾਨੀ ਬਾਣੀ ਭਾਵ ਚੰਡੀ ਦੀ ਵਾਰ ਦਾ ਉਹਨਾਂ ਨੇ ਬਚਨ ਕੀਤਾ ਕਹਿੰਦੇ ਫਿਰ ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਮੈਂ ਜਾਲ ਰੱਖ ਕੇ ਚੰਡੀ ਦੇ ਜਾਪ ਸ਼ੁਰੂ ਕੀਤੇ ਮਹਾਰਾਜ ਨੇ ਐਸੀ ਕਲਾ ਵਰਤਾਈ ਉਹ ਰੋਣ ਦੀਆਂ ਆਵਾਜ਼ਾਂ ਤੇਜ਼ ਹੋ ਗਈਆਂ ਸੀ ਰਾਤ ਨੂੰ ਆਉਂਦੀਆਂ ਸੀ ਜਿਆਦਾ ਦਿਨੇ ਨਹੀਂ ਸੀ ਆਉਂਦੀਆਂ ਮੇਰੇ ਸਰੀਰ ਉੱਤੇ ਕਸ਼ਟ ਆਇਆ ਭੈਣ ਕਹਿੰਦੀ ਵੀ ਬਹੁਤ ਸਾਰੇ ਦਾਣੇ ਮੇਰੇ ਸਰੀਰ ਉੱਤੇ ਨਿਕਲੇ ਬਹੁਤ ਜ਼ਿਆਦਾ ਇੰਨੀ ਖਾਰਸ਼ ਹੋਣੀ ਕਹਿੰਦੇ ਇੱਕ ਦਿਨ ਰਾਤ ਨੂੰ ਨਿਕਲੇ ਬਹੁਤ ਜ਼ਿਆਦਾ ਦਾਣੇ ਸਾਰਾ ਸਰੀਰ ਭਰ ਗਿਆ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਆਪਾਂ ਚਲਿਏ ਹਸਪੀਟਲ ਚਲਿਏ ਕੋਈ ਦਿੱਕਤ ਪਰੇਸ਼ਾਨੀ ਤੇਨੂੰ ਹੋ ਗਈ ਕਹਿੰਦੀ ਪਤਾ ਨਹੀਂ ਮੈਨੂੰ ਸ਼ਹੀਦਾਂ ਨੇ ਕੀ ਬਲ ਬਖਸ਼ਿਆ ਮੈਂ ਕਿਹਾ ਨਹੀਂ ਨਹੀਂ ਜਾਣਾ ਕਹਿੰਦੇ ਰਾਤ ਦੇ ਕੁਝ ਪਾਉਣੇ 12 ਹੋਏ ਹੋਣਗੇ ਕਹਿੰਦੇ ਉਦੋਂ ਫਿਰ ਮੈਂ ਨਾ ਬਹਿ ਕੇ ਚੰਡੀ ਦਾ ਜਾਪ ਸ਼ੁਰੂ ਕਰ ਲਿਆ ਚੰਡੀ ਦਾ ਜਾਪ ਸ਼ੁਰੂ ਕੀਤਾ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਮੇਰੇ ਘਰ ਵਾਲੇ ਨੇ ਵੀ ਇਹ ਅੱਖੀਂ ਵੇਖਿਆ ਤੇ ਮੈਂ ਵੀ ਵੇਖਿਆ ਆਪਣੇ ਸਰੀਰ ਉਤੇ ਮੇਰੇ ਸਰੀਰ ਦੇ ਸਾਰੇ ਜਿੱਦਾਂ ਦਾਣੇ ਨਿਕਲ ਆਏ ਸੀ ਛਾਲੇ ਨਿਕਲ ਆਏ ਸੀ ਕਹਿੰਦੇ ਚੰਡੀ ਦਾ ਜਾਪ ਕੀਤਾ ਜਦੋਂ ਮੈਂ ਅੱਧੀ ਚੰਡੀ ਦੀ ਵਾਰ ਪੜ ਲਈ ਨਾ ਮੈਨੂੰ ਏਦਾਂ ਲੱਗਣ ਲੱਗ ਗਿਆ ਮੇਰਾ ਕੋਈ ਗਲਾ ਘੁੱਟਦਾ ਮੈਨੂੰ ਕਿਸੇ ਨੇ ਗਲੋਂ ਫੜ ਲਿਆ ਕਹਿੰਦੇ ਪਰ ਮੈਂ ਕੋਸ਼ਿਸ਼ ਕੀਤੀ ਮੈਂ ਛੱਡਿਆ ਨਹੀਂ ਤੇ ਮੈਂ ਹੌਲੀ-ਹੌਲੀ ਫੇਰ ਜਦੋਂ ਮੇਰੀ ਆਵਾਜ਼ ਘਟੋਈ ਮੇਰਾ ਘਰ ਵਾਲਾ ਮੈਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ ਤੈਨੂੰ ਕੀ ਹੋਇਆ ਪਰ ਮੇਰੀ ਏਦਾਂ ਸੀ ਜਿੱਦਾਂ ਕਿਸੇ ਨੇ ਆਵਾਜ਼ ਬੰਦ ਕਰਨੀ ਚਾਹੁੰਦਾ ਪਰ ਉਹਦੇ ਕੋਲੋਂ ਹੋਈ ਨਹੀਂ ਮਹਾਰਾਜ ਨੇ ਕਿਰਪਾ ਕੀਤੀ ਮੈਂ ਹੋਰ ਉੱਚੀ ਚੰਡੀ ਦਾ ਜਾਪ ਕਰਨ ਲੱਗ ਪਈ ਕਹਿੰਦੇ ਜਿਹਨੂੰ ਕਰਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਮੇਰਾ ਗळा ਵੀ ਜਿੱਦਾਂ ਕਿਸੇ ਨੇ ਛੱਡ ਦਿੱਤਾ ਤੇ ਕਹਿੰਦੇ ਜਦੋਂ ਤੱਕ ਸੰਪੂਰਨ ਹੋਣ ਤੱਕ ਚੰਡੀ ਦੀ ਵਾਰ ਸੰਪੂਰਨ ਹੋਣ ਤੱਕ ਨਾ ਮੇਰੇ ਸਰੀਰ ਉਤੋਂ ਛਾਲੇ ਵੀ ਗਾਇਬ ਹੋ ਗਏ ਜਿਹੜੇ ਉਹ ਦਾਣੇ ਨਿਕਲ ਆਏ ਸੀ ਸਾਰੇ ਹੀ ਗਾਇਬ ਹੋ ਗਏ ਇਹ ਮੇਰੇ ਘਰ ਵਾਲੇ ਨੇ ਵੀ ਅੱਖਾਂ ਨਾਲ ਵੇਖਿਆ ਤੇ ਮੈਂ ਵੀ ਵੇਖਿਆ ਉਸ ਦਿਨ ਅਸੀਂ ਮੰਨ ਗਏ ਸਾਂ ਕਿ ਮਹਾਰਾਜ ਦੀ ਬਾਣੀ ਵਿੱਚ ਕਿੱਡਾ ਬਾਲ ਹੈ ਤੇ ਸ਼ਹੀਦਾਾਂ ਨੇ ਖਾਲਸਾ ਦੀ ਉਹ ਫੋਟੋ ਨੇ ਜਿੱਦਾਂ ਬੋਲ ਕੇ ਉਹਦੇ ਵਿੱਚੋਂ ਭੈਣ ਕਹਿੰਦੀ ਸੁਪਨੇ ਵਿੱਚ ਆਵਾਜ਼ ਆਈ ਮੈਨੂੰ ਕਿ ਬਾਬਾ ਜੀ ਪੇ ਕਹਿੰਦੇ ਭਵਾਨੀ ਦੀ ਵਾਰ ਪੜੋ ਭਵਾਨੀ ਦੀ ਬਾਣੀ ਪੜੋ ਇਹ ਪੜਿਆ ਕਰੋ ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਸਾਡੇ ਘਰ ਵਿੱਚ ਨਾ ਕੋਈ ਦਿੱਕਤ ਆਈ ਨਾ ਸਾਨੂੰ ਸਰੀਰਕ ਦਿੱਕਤ ਆਈ ਨਾ ਕਦੇ ਆਵਾਜ਼ ਸੁਣੀ ਨਾ ਕਦੇ ਰੋਣ ਦੀ ਆਵਾਜ਼ ਸੁਣੀ ਸਾਡਾ ਕੰਮ ਕਾਜ ਵੀ ਮਹਾਰਾਜ ਦੀ ਕਿਰਪਾ ਨਾਲ ਚੱਲ ਪਿਆ ਅਸੀਂ ਦੋਵੇਂ ਜਾਣੇ ਕੰਮ ਤੇ ਜਾਣ ਲੱਗ ਪਏ ਆ ਮਹਾਰਾਜ ਦੀ ਰਹਿਮਤ ਹੋ ਗਈ ਆ ਜਿੱਦਾਂ ਉਹ ਘਰ ਦੇ ਵਿੱਚ ਸ਼ੁੱਧੀ ਹੋ ਗਈ ਹੋਵੇ ਤੇ ਭੈਣ ਕਹਿੰਦੀ ਹੁਣ ਮੈਂ ਤੇ ਮੇਰਾ ਘਰ ਵਾਲਾ ਅਸੀਂ ਦੋਵਾਂ ਨੇ ਰਲ ਕੇ ਸਹਿਜ ਪਾੜ ਰੱਖਿਆ ਥੋੜਾ ਥੋੜਾ ਰੋਜ਼ ਸ਼ਾਮਾਂ ਨੂੰ ਸਵੇਰੇ ਅਸੀਂ ਕਰਦੇ ਆਂ ਤੇ ਮਹਾਰਾਜ ਦੀ ਕਿਰਪਾ ਨਾਲ ਜਲ ਰੱਖਿਆ ਕੋਲੇ ਉਹ ਜਲ ਨੂੰ ਤਰੌਂਕਦੇ ਆਂ ਤੇ ਮੇਹਰਾਂ ਸਤਗੁਰਾਂ ਨੇ ਵਰਤੌਣਾ ਕੀਤੀਆਂ ਮਹਾਰਾਜ ਦੀ ਕਿਰਪਾ ਵਰਤਗੀ ਖਾਲਸਾ ਜੀ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਅਸੂਰੀ ਪੈਰਿਆਂ ਨੂੰ ਨਾਸ ਕੀਤਾ ਤੇ ਭੈਣ ਦੀ ਚੜ੍ਹਦੀ ਕਲਾ ਮਹਾਰਾਜ ਨੇ ਕੀਤੀ ਉਹ ਭੈਣ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਵਿੱਚ ਬੜੀ ਬਰਕਤ ਸਿੱਧੇ ਰਾਹੇ ਪਾਉਂਦੇ ਆ ਭੁੱਲਿਆਂ ਭਟਕਿਆਂ ਨੂੰ ਖਾਲਸਾ ਜੀ ਤੇ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਸ਼ਰਧਾ ਭਾਵਨਾ ਸ਼ੀਧਾਂ ਦੇ ਰੱਖਦੇ ਆ ਸ਼ਹੀਦ ਸਿੰਘ ਖਾਲਸਾ ਜੀ ਉਹਨੂੰ ਬਹੁਤ ਚੜ੍ਹਦੀ ਕਲਾ ਬਖਸ਼ਦੇ ਬੜਾ ਸੁਖ ਬਖਸ਼ਦੇ ਆ ਸੋ ਮਹਾਰਾਜ ਸੱਚੇ ਪਾਸ਼ਾ ਕਿਰਪਾ ਕਰਨ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣੇ ਅੱਜ ਦੀ ਹੱਟ ਬੀਤੀ ਸੀ ਗੁਰੂ ਗਰੀਬ ਨਵਾਜ਼ ਅੰਤਰਜਾਮੀ ਸਤਗੁਰੂ ਮੀਰਾਂ ਕਰਨ ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ